ਖਬਰ jalandhar ਤੋਂ, ਜਿੱਥੇ ਕਿ ਯੂਥ ਅਕਾਲੀ ਦਲ ਵੱਲੋਂ ਇਸ Congress ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। jalandhar ਦੇ ਵਿੱਚ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪ੍ਰਭਮੀਤ ਸਾਡੇ ਨਾਲ ਜੁੜੇ ਨੇ। ਪ੍ਰਭਮੀਤ, ਜੋ ਤਸਵੀਰਾਂ ਸਾਹਮਣੇ ਆਈਆਂ ਨੇ ਪ੍ਰਦਰਸ਼ਨ ਦੀਆਂ, ਕੀ ਕੁਝ ਮੁੱਦਿਆਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਦੇਖੋ, ਇਸ ਵਕਤ ਜਿਹੜੀ ਤਸਵੀਰ ਹੈ ਉਹ jalandhar ਤੋਂ ਹੈ, ਜਿੱਥੇ ਯੂਥ ਅਕਾਲੀ ਦਲ ਜਿਹੜੀ ਹੈ ਕਿ ਬਕਾਇਦਾ ਇਸ ਵਕਤ ਜਿਹੜੀ ਰੋਸ ਪ੍ਰਦਰਸ਼ਨ ਕਰਦੀ ਪਈ ਹੈ Congress ਦੇ ਖਿਲਾਫ। ਇਸ ਵਕਤ jalandhar ਦਿਹਾਤੀ ਦੇ ਪ੍ਰਧਾਨ ਮੌਜੂਦ ਨੇ, ਇਸ ਵਕਤ ਜਿਹੜੇ ਨੇ ਕਿ ਉਹ jalandhar ਸ਼ਹਿਰੀ ਦੇ ਪ੍ਰਧਾਨ ਮੌਜੂਦ ਨੇ ਦੋਨੋਂ। ਤੇ ਮਾਮਲਾ ਜਿਹੜਾ ਹੈ ਕਿ ਉਹ ਪਰਗਟ ਸਿੰਘ ਵੱਲੋਂ ਜੋ ਬਿਆਨ ਦਿੱਤਾ ਗਿਆ ਬੀਤੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਕਿ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ Congress ਦੇ ਵਿੱਚ ਕੁਝ ਕੁ ਨੇਤਾ ਇਹੋ ਜਿਹੇ ਸਨ ਜੋ ਮਸਲੇ ਦਾ ਹੱਲ ਚਾਹੁੰਦੇ ਸਨ, ਕੁਝ ਕੁ ਕਹਿੰਦੇ ਸੀਗੇ ਇਸ ਮਸਲੇ ਨੂੰ ਇਸ ਤਰੀਕੇ ਦੇ ਨਾਲ ਹੀ ਲਮਕਾਇਆ ਜਾਵੇ, ਤੇ ਅਕਾਲੀ ਦਲ ਇਹ ਕਹਿੰਦਾ ਹੈ ਕਿ ਸਿੱਧੇ ਤੌਰ ਤੇ ਜਿਹੜੀ ਹੈ ਕਿ ਉਹ ਸਿਆਸਤ ਹੋਈ ਹੈ, ਬੇਅਦਬੀਆਂ ਨੂੰ ਲੈ ਕੇ ਭੰਡਿਆ ਗਿਆ ਵਾ। ਪਰ ਹਾਲਾਂਕਿ ਮਸਲੇ ਦਾ ਕੀ ਹੱਲ ਨਿਕਲਣਾ ਵਾ, ਇਹਦੇ ਤੇ ਕਿਸੇ ਨੇ ਨਹੀਂ ਵਿਚਾਰ ਕੀਤਾ। ਢੀਂਡਸਾ ਸਾਹਿਬ ਮੌਜੂਦ ਨੇ। ਢੀਂਡਸਾ ਸਾਹਿਬ, ਜਿਸ ਤਰੀਕੇ ਦੇ ਨਾਲ ਪਰਗਟ ਸਿੰਘ ਹੋਰਾਂ ਦਾ ਬਿਆਨ ਹੈ, ਉਹ ਕਹਿੰਦੇ ਨੇ ਕਿ Congress ਦੇ ਵਿੱਚ ਕੁਝ ਕੁ ਲੀਡਰ ਜਿਹੜੇ ਬੇਅਦਬੀ ਮਸਲੇ ਦਾ ਹੱਲ ਚਾਹੁੰਦੇ ਸੀ, ਕੁਝ ਕਹਿੰਦੇ ਲਮਕਾਇਆ ਜਾਵੇ, ਅਰਥ ਕੀ ਨਿਕਲਦੇ ਨੇ?
ਇਹਦਾ ਅਰਥ ਇਹ ਨਿਕਲਦਾ ਕਿ ਇਹਨਾਂ ਨੇ ਹਮੇਸ਼ਾ ਹੀ ਸਾਰਿਆਂ ਨੂੰ, ਲੋਕਾਂ ਨੂੰ ਆਪਣੇ ਭੁਲੇਖੇ 'ਚ ਪਾ ਕੇ ਇਹਦੇ ਤੇ ਸਿਆਸਤ ਰਚਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜੇ ਕਿਸੇ ਨੇ ਬੇਅਦਬੀ ਇਹਨਾਂ ਨੂੰ ਪਤਾ ਸੀ, ਸਾਨੂੰ ਦੱਸਿਆ ਜਾਵੇ ਕਿ ਕਿਹੜੇ ਕਰਨਾ ਚਾਹੁੰਦੇ ਸੀ, ਕਿਹੜੇ ਨਹੀਂ ਕਰਨਾ ਚਾਹੁੰਦੇ ਸੀ ਫੈਸਲਾ, ਕਿਉਂਕਿ ਇਹ ਸਰੇਆਮ ਪਤਾ ਲੱਗਦਾ ਪਿਆ ਕਿ Congress ਨੇ ਸਾਰੀ ਉਮਰ 84 ਦੇ ਦੰਗਿਆਂ ਤੋਂ ਲੈ ਕੇ ਅੱਜ ਤੱਕ ਜੋ ਉਹਨਾਂ ਨੇ ਕੁਝ ਕੀਤਾ ਆ, ਅਸੀਂ ਉਹ ਸਾਰੇ ਜਾਣੂ ਆ, ਕਿਉਂਕਿ ਇਹ ਸਾਨੂੰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ। ਪਰ ਹੁਣ ਤਾਂ ਬਿਲਕੁਲ ਨੰਗਾ ਹੀ ਹੋ ਗਿਆ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਇਹ ਬਿਆਨ ਦੇ ਦਿੱਤਾ ਕਿ ਕਈ ਬੰਦੇ ਕਰਨਾ ਚਾਹੁੰਦੇ ਸੀ ਤਾਂ ਕਈ ਨਹੀਂ ਕਰਨਾ ਚਾਹੁੰਦੇ ਸੀ। ਪਰ ਮੈਂ ਇਹ ਗੱਲ ਦੱਸਣਾ ਚਾਹੁੰਦਾ, ਇਹ ਤਾਂ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਲੋਕ ਜਿਹੜੇ ਆ ਸਿਆਸਤ ਜਿਹੜੀ ਕਰਨ ਦੀ ਗੱਲ ਕਰਦੇ ਪਏ ਸੀ ਕਿ ਇਹ ਸਾਰੇ ਬੰਦੇ ਝੂਠ ਬੋਲ ਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਲ ਕੇ, ਸਿੱਖ ਕਮਿਊਨਿਟੀ ਨੂੰ ਖਰਾਬ ਕਰਕੇ ਸਾਡੇ ਸਾਰੇ ਗੁਰੂ ਘਰਾਂ ਦੇ ਉੱਤੇ ਅਟੈਕ। ਅੱਜ ਉਹਦਾ ਫੈਸਲਾ ਸੁਣਾਉਣ ਲਈ ਵੀ ਉਹਨਾਂ ਨੇ ਆਪ ਖੁਦ ਦੱਸਿਆ ਸੀ, ਨਹੀਂ ਦੱਸਿਆ ਵਿਧਾਨ ਸਭਾ ਦੇ ਵਿੱਚ ਕਿ ਪਰਗਟ ਸਿੰਘ ਉਹਨਾਂ ਨੇ, ਐਮਐਲਏ ਸਾਹਿਬ ਨੇ ਸਭ ਦੇ ਸਾਹਮਣੇ ਦੱਸਿਆ। ਉਹਨਾਂ ਨੇ ਲੋਕਾਂ ਨੂੰ ਇਹ ਗੱਲ ਬਿਲਕੁਲ ਨੰਗੀ ਕਰ ਦਿੱਤੀ ਕਿ Congress ਜਿਹੜੀ ਆ ਉਹ ਸਿਆਸਤ ਤੇ ਖੇਲੀ, ਕੁਝ ਫੈਸਲਾ ਕਰਨਾ ਚਾਹੁੰਦੇ ਆ, ਕੁਝ ਨਹੀਂ ਕਰਨਾ ਚਾਹੁੰਦੇ। ਜਿਹੜੇ ਨਹੀਂ ਕਰਨਾ ਚਾਹੁੰਦੇ ਸੀ ਉਹਨਾਂ ਨੇ ਵੀ ਜ਼ਰੂਰ ਦੱਸਿਆ ਵੀ। ਹਾਂਜੀ।
ਕੋਹਾੜ ਸਾਹਿਬ, Congress ਖੜੀ ਕਿੱਥੇ ਹੈ ਇਸ ਵਕਤ?
ਝੂਠ ਤੇ Congress ਖੜੀ ਹੈ। ਸਾਹਿਬ ਪਰਗਟ ਸਿੰਘ ਹੋਣਾਂ ਦੇ ਬਿਆਨ ਨੇ ਸਪਸ਼ਟ ਕਰ ਦਿੱਤਾ ਕਿ ਪਿਛਲੇ 8-9 ਸਾਲਾਂ ਤੋਂ, 10 ਸਾਲਾਂ ਤੋਂ, ਜਦੋਂ ਦੀ ShiromaniAkaliDal ਦੀ ਸਰਕਾਰ ਗਈ ਹੈ, ਜਦੋਂ ਦੀਆਂ ਬੇਅਦਬੀਆਂ ਹੋਈਆਂ, ਬੇਅਦਬੀਆਂ ਤੇ ਸਿਰਫ ਤੇ ਸਿਰਫ Congress ਪਾਰਟੀ ਨੇ ਤਾਂ aam aadmi party ਨੇ ਸਿਆਸਤ ਕੀਤੀ ਹੈ। ਦੱਸੋ, ਕੋਈ ਦੋਸ਼ੀ ਫੜਿਆ ਇਹਨਾਂ ਨੇ? ਕੋਈ ਕੰਮ ਕੀਤਾ? ਸਿਰਫ ਵੋਟਾਂ ਲੈਣ ਵਾਸਤੇ ਬੇਅਦਬੀਆਂ ਤੇ ਸਿਆਸਤ ਹੋਈ ਹੈ, ਜਿਹੜੀ ਕਿ ਸਾਡੇ ਸਮਾਜ ਵਾਸਤੇ, ਹਿਊਮੈਨਿਟੀ ਵਾਸਤੇ ਬਹੁਤ ਮਾੜੀ ਗੱਲ ਆ। ਮੈਂ ਸਮਝਦਾ ਇਸ ਤੋਂ ਸ਼ਰਮਨਾਕ ਗੱਲ ਨਹੀਂ ਹੋਣੀ ਕੋਈ ਹੋ ਸਕਦੀ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ।
ਕਿਉਂਕਿ ਜਿਹੜੀ ਸਰਕਾਰ, ਜਦੋਂ ਕੈਪਟਨ ਸਰਕਾਰ ਆਈ ਸੀ ਤਾਂ ਆਪਾਂ ਨੂੰ ਇਹ ਗੱਲ ਸਪਸ਼ਟ ਪਤਾ ਲੱਗ ਗਈ ਸੀ ਕਿ ਗੁਟਕਾ ਸਾਹਿਬ ਦਾ ਫੜ ਕੇ, ਗੁਰੂ ਕਾ ਸਾਹਿਬ ਦੇ ਵੱਲ ਨੂੰ ਮੂੰਹ ਕਰਕੇ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਕਸਮ ਖਾਂਦੇ ਹਾਂ, ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ। ਜਦੋਂ ਅੱਜ ਕੈਪਟਨ ਸਾਹਿਬ ਦਾ ਹਾਲ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਕੁਝ ਹੋਇਆ, ਜਿੱਦਾਂ ਇਹਨਾਂ ਨੇ ਸਿਆਸਤ ਖੇਡ ਕੇ ਸਰਕਾਰ ਲਿਆਂਦੀ, ਉਸ ਤੋਂ ਬਾਅਦ ਫਿਰ ਦੇਖੋ ਝਾੜੂ ਵਾਲਿਆਂ ਨੇ ਉਹ ਗੱਲ ਕੀਤੀ ਆ ਕਿ ਅਸੀਂ ਉਹ ਜਿਹੜੇ ਬੇਅਦਬੀ ਵਾਲੇ ਬੰਦੇ ਫੜਾਂਗੇ। ਅੱਜ 3.5 3.75 ਸਾਲ ਹੋ ਗਏ ਆ, ਇੱਕ ਬੰਦਾ ਵੀ ਜੇ ਫੜਿਆ ਗਿਆ ਤਾਂ ਦੱਸੋ।
ਵਿਧਾਨ ਸਭਾ ਦੇ ਵਿੱਚ ਇਸ ਵੇਲੇ ਆਪੋਜੀਸ਼ਨ 'ਚ Congress ਹੈ, ਸੱਤਾ 'ਚ aam aadmi party ਹੈ, ਫਰੈਂਡਲੀ ਮੈਚ ਤਾਂ ਨਹੀਂ?
ਬਿਲਕੁਲ ਫਰੈਂਡਲੀ ਆ, ਇਹ ਗਿਵ ਐਂਡ ਟੇਕ ਆ, ਅਸੀਂ ਤੁਹਾਨੂੰ ਦੇਤਾ, ਤੁਸੀਂ ਸਾਨੂੰ ਦੇ ਦਿਓ। ਪਰ ਲੋਕਾਂ ਨੂੰ ਇਸ ਗੱਲ ਦਾ ਸੱਚਾਈ ਦਾ ਪਤਾ ਲੱਗ ਗਿਆ ਕਿ 9 ਸਾਲ ਅੱਜ ਹੋ ਗਏ, 8 ਸਾਲ ਹੋ ਗਏ, 8.5 9 ਸਾਲ ਹੋ ਗਏ, ਇਹ ਕੋਈ ਵੀ ਗੱਲ ਨਹੀਂ ਹੈਗੀ। ਇਹ ਸਿਰਫ ਲੋਕਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਹੈ, ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ। ShiromaniAkaliDal ਨੂੰ ਇਹ ਰਲ ਕੇ ਸਾਰੇ ਜਣੇ ਕਰਦੇ ਪਏ ਆ। ਇੱਕ ਵੀ ਜੇ ਬੇਅਦਬੀ ਹੋਈ ਹੁੰਦੀ ਤਾਂ 5 ਸਾਲ ਚ ਕੈਪਟਨ ਸਾਹਿਬ, ਚੰਨੀ ਸਾਹਿਬ ਤੇ ਭਗਵੰਤ ਮਾਨ ਹੋਣੀ, ਇੱਕ ਵੀ ਬੰਦਾ ਦੱਸੋ ਬੇਅਦਬੀ ਜੇ ਫੜਿਆ ਗਿਆ।
ਲੱਗਦਾ ਕਿ ਸਾਰਾ ਜਿਹੜਾ ਤਾਣਾ ਬਾਣਾ ShiromaniAkaliDal ਨੂੰ ਬਦਨਾਮ ਕਰਨ ਵਾਸਤੇ ਹੀ ਰਚਿਆ ਗਿਆ?
ਬਿਲਕੁਲ, ਇਹਦਾ ਸਿੱਧਾ ਸਾਫ਼ ਦਿਖਦਾ ਪਿਆ, ਕਿਉਂਕਿ ਇਹਨਾਂ ਨੇ ਜਿਹੜੀ ਗੱਲ ਉਹਨਾਂ ਦੇ ਮੂੰਹ ਚੋਂ ਨਿਕਲ ਗਈ ਆ, ਉਹ ਵਿਧਾਨ ਸਭਾ ਦੇ ਵਿੱਚ ਹੁਣ ਰਜਿਸਟਰਡ ਆ, ਉਹ ਕੱਟੀ ਨਹੀਂ ਜਾ ਸਕਦੀ। ਕਈ ਵਾਰੀ ਇਹ ਕਹਿ ਦਿੰਦੇ ਮੇਰੇ ਤੋਂ ਗਲਤੀ ਨਾਲ ਕਿਹਾ ਗਿਆ, ਫਿਰ ਉਹਨਾਂ ਨੇ ਇਹ ਵੀ ਕਿਹਾ ਚੁੱਪ ਕਰੋ, ਮੈਨੂੰ ਇੱਕ ਵਾਰੀ ਦੱਸ ਦਿਓ, ਬੋਲਦੇ ਸੀ ਝਾੜੂ ਵਾਲੇ। ਕਿਉਂਕਿ ਕਿਰਪਾ ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਇੱਕ ਵਾਰੀ ਹੁਣ ਆਪਾਂ ਅਗਲਾ ਰਾਹ ਦਿਖਾਉਣਾ ਆ। 27 ਦੇ ਵਿੱਚ ਘਬਰਾਈਆਂ ਹੋਈਆਂ ਆ, ਉਹਦਾ ਅਸੀਂ ਜਿਹੜਾ ਫੈਸਲਾ ਆ ਉਹ ਸੰਗਤ ਤੁਹਾਨੂੰ ਦੇ ਹੀ ਰਹੀ ਆ ਕਿ ਰੋਸ ਦੇ ਰੂਪ ਚ ਕਿੱਦਾਂ ਦੇ ਰਹੇ।
ਠੀਕ ਹੈ, ਧੰਨਵਾਦ ਰਾਧਾ। ਇਹ ਤੁਸੀਂ ਗੱਲਬਾਤ ਸੁਣੀ ਹੈ, ShiromaniAkaliDal ਜਿਹੜਾ ਕਿ ਇਸ ਵਕਤ ਇੱਥੇ ਰੋਸ ਪ੍ਰਦਰਸ਼ਨ ਕਰਦਾ ਪਿਆ ਹੈ। ਕੁਝ ਹੀ ਦੇਰ ਦੇ ਵਿੱਚ ਜਿਹੜੇ ਕਿ ਯੂਥ ਦੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਸਰਬਜੀਤ ਸਿੰਘ ਝਿੰਜਰ ਹੋਣੀ ਵੀ ਇੱਥੇ ਪਹੁੰਚਣਗੇ। ਪਰ ਇਹ ਗੱਲ ਸਿੱਧੀ ਤੌਰ ਤੇ ਜਿਹੜੀ ਹੈ ਕਿ ਉਹ ਆਖੀ ਹੈ ਕਿ ਜਿਸ ਤਰੀਕੇ ਦੇ ਨਾਲ ਸਿਆਸਤ ਕੀਤੀ ਜਾ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ, Congress ਨੇ ਜਿਸ ਤਰੀਕੇ ਦੇ ਨਾਲ ਇਸ ਬੇਅਦਬੀਆਂ ਦੇ ਮਾਮਲਿਆਂ ਨੂੰ ਲੈ ਕੇ ਸਾਰੀ ਆਪਣੀ ਕਾਰਗੁਜ਼ਾਰੀ ਕੀਤੀ ਤੇ ਪਰਗਟ ਸਿੰਘ ਨੇ ਜਿਹੜੀ ਇਹ ਪੋਲ ਖੋਲੀ ਹੈ।
ਜੀ
ਹਾਲਾਂਕਿ ਜੋ ਮੌਜੂਦਾ ਸਮੇਂ 'ਚ ਵੀ ਹਾਲਾਤ ਨੇ, aam aadmi party ਦੀ ਸਰਕਾਰ ਹੈ, ਭਗਵੰਤ ਮਾਨ ਹੋਰਾਂ ਨੇ ਜਿਹੜੀ ਹੈ ਕਿ ਬੇਅਦਬੀਆਂ ਦੇ ਬਿੱਲ ਨੂੰ ਲੈ ਕੇ ਵੀ ਜਿਸ ਤਰੀਕੇ ਦਾ ਐਲਾਨ ਕੀਤਾ ਹੋਇਆ, ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਵਿਚਾਰ ਚਰਚਾ ਹੋਈ ਹੈ, ਉਹਨੂੰ ਵੀ ਲੈ ਕੇ ਇੱਕ ਗੱਲ ਆਖੀ ਕਿ ਫਰੈਂਡਲੀ ਮੈਚ ਜਿਹੜਾ ਚੱਲਦਾ ਪਿਆ, ਸਿੱਟਾ ਇਹਦਾ ਕੁਝ ਨਹੀਂ ਨਿਕਲਣ ਵਾਲਾ।
ਜੀ ਬਿਲਕੁਲ। ਸੋ ਇੱਥੇ ਹੱਥਾਂ ਵਿੱਚ ਤਖਤੀਆਂ ਫੜ ਕੇ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। Congress ਦੇ ਆਗੂਆਂ ਦੀ ਇੱਥੇ ਤਸਵੀਰਾਂ ਜਿਹੜੀਆਂ ਲਗਾ ਕੇ ਪੁਤਲੇ ਫੂਕ ਮੁਜ਼ਾਹਰੇ ਹੋ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ। ਹਾਲ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਿਆਨ Congress ਦੇ ਆਗੂਆਂ ਵੱਲੋਂ ਦਿੱਤੇ ਗਏ ਨੇ, ਉਸ ਨੂੰ ਲੈ ਕੇ ਹੀ ਇੱਥੇ ਯੂਥ ਅਕਾਲੀ ਦਲ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੁਤਲੇ ਫੂਕ ਮੁਜ਼ਾਹਰੇ ਆਗੂਆਂ ਦੇ ਖਿਲਾਫ ਕੀਤੇ ਜਾ ਰਹੇ ਨੇ। ਇੱਥੇ ਫਰੈਂਡਲੀ ਮੈਚ ਖੇਡੇ ਜਾ ਰਹੇ ਨੇ ਔਰ ਅਕਾਲੀਆਂ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਇਹ ਆਗੂਆਂ ਵੱਲੋਂ ਜੋ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਇਹ ਪ੍ਰਦਰਸ਼ਨ ਦੀਆਂ ਤਸਵੀਰਾਂ। ਸੋ ਇੱਥੇ jalandhar ਤੋਂ ਲਾਈਵ ਤਸਵੀਰਾਂ ਵੇਖ ਰਹੇ ਹੋ, ਹੱਥਾਂ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ ਤੇ ਪੁਤਲੇ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪ੍ਰਭਮੀਤ ਲਗਾਤਾਰ ਤਸਵੀਰਾਂ ਔਰ ਜਾਣਕਾਰੀ ਦੇ ਰਹੇ ਨੇ। ਸੋ ਪ੍ਰਭਮੀਤ, ਤਸਵੀਰਾਂ ਤਾਂ ਅਸੀਂ ਲਗਾਤਾਰ ਦੇਖ ਰਹੇ ਹਾਂ, ਹਾਲਾਂਕਿ ਇਲਜ਼ਾਮ ਇਹ ਪਹਿਲਾਂ ਵੀ ਇਸ ਵਾਰ ਲੱਗੇ ਨੇ, ਭਾਵੇਂ aam aadmi party ਹੋਣ, Congress ਤੇ, ਕਿ ਕਿਸ ਤਰ੍ਹਾਂ ShiromaniAkaliDal ਨੂੰ, ਉਸਦੇ ਆਗੂਆਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਬਿਲਕੁਲ, ਇੱਥੇ ਸਿਰਫ ਤੇ ਸਿਰਫ ਜਿਹੜੀ ਗੱਲ ਹੈ ਉਹ ShiromaniAkaliDal ਨੂੰ ਬਦਨਾਮ ਕਰਨ ਨੂੰ ਲੈ ਕੇ ਜਿਹੜਾ ਕਿ ਇੱਥੇ ਜਿਹੜਾ ਕਿ ਰੋਸ ਪ੍ਰਦਰਸ਼ਨ ਨਹੀਂ ਹੈ। ਹਾਲਾਂਕਿ ਇਹ ਵੀ ਜਿਹੜਾ ਕਿ ਤੱਥ ਜ਼ਰੂਰ ਹੈ ਜੋ ਕਿ ਵਰਕਰ ਕਹਿ ਰਹੇ ਨੇ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿ ਬੇਅਦਬੀਆਂ ਦੇ ਜੋ ਅਸਲ 'ਚ ਮਸਲੇ ਹੋਏ ਨੇ, ਉਹਨਾਂ ਦੇ ਵਿੱਚ ਜਿਹੜਾ ਕਿ ਦੋਸ਼ੀਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀਆਂ ਕਿ ਉਹ ਸਜ਼ਾਵਾਂ ਕੀਤੀਆਂ ਜਾ ਰਹੀਆਂ ਨੇ ਜਾਂ ਕੀ ਕਾਰਵਾਈਆਂ ਹੋ ਰਹੀਆਂ ਨੇ, ਉਹ ਵੀ ਇੱਕ ਜ਼ਰੂਰ ਵੱਡਾ ਇੱਕ ਸਵਾਲੀਆ ਨਿਸ਼ਾਨ ਹੈਗਾ ਵਾ। ਉਹਨੂੰ ਲੈ ਕੇ ਜਿਹੜਾ ਕਿ ਇੱਥੇ ਜਿਹੜਾ ਕਿ protest ਹੋ ਰਿਹਾ ਵਾ। ਇਸ ਵਕਤ ਮੇਰੇ ਨਾਲ ਹੋਰ ਵੀ ਅਕਾਲੀ ਆਗੂ ਜਿਹੜੇ ਨੇ ਕਿ ਉਹ ਇੱਥੇ ਮੌਜੂਦ ਨੇ। ਮੈਂ ਗੱਲਬਾਤ ਕਰਾਂਗਾ ਕਿ ਓਵਰਆਲ ਜੋ ਇਸ ਵਕਤ ਦਾ ਸਿਨੈਰੀਓ, ਹਰਜਾਪ ਤੁਸੀਂ ਕੈਂਟ ਹਲਕੇ ਤੋਂ ਬਿਲੋਂਗ ਕਰਦੇ ਹੋ, ਉਧਰ ਦੇ ਇੰਚਾਰਜ ਵੀ ਹੋ, ਪ੍ਰਗਟ ਸਿੰਘ ਹੋਣਾ ਜੋ ਬਿਆਨ ਦਿੱਤਾ ਵਾ, ਅਸਲ 'ਚ ਇਹਦੇ ਮਾਇਨੇ ਕੀ ਨੇ ਤੇ ਖਾਸ ਤੌਰ ਤੇ ਜੋ ਬੇਅਦਬੀ ਦੇ ਮਾਮਲੇ ਹੋਏ ਨੇ ਉਹਨਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਵੀ ਕੀ ਹਾਲਾਤ ਨੇ ਇਸ ਵਕਤ ਮੌਜੂਦ?
ਤੁਹਾਡੇ ਮੋਹਰੇ ਹੈ ਜੀ, ਜਦੋਂ ਦੀ ShiromaniAkaliDal ਦੀ ਸਰਕਾਰ ਗਈ ਹੈ, ਇਸ ਬਿਨਾਹ ਦੇ ਉੱਤੇ ਗਈ ਹੈ ਕਿ ਬੇਅਦਬੀਆਂ ਜਿਹੜੀਆਂ ਹੋਈਆਂ ਸੀ ਉਹਦਾ ਇਨਸਾਫ ਦਿੱਤਾ ਜਾਊਗਾ।
ਅਕਾਲੀ ਦਲ ਜਿਹੜਾ ਕਿ ਦੇ ਨਹੀਂ ਪਾਇਆ।
ਅਕਾਲੀ ਦਲ ਨੇ ਜਦੋਂ ਫੜ ਫੜ ਕੇ ਲੋਕ ਅੰਦਰ ਕੀਤੇ, ਜਿਹੜੇ ਜਿਹੜੇ ਗੁਰੂ ਸਾਹਿਬ ਦੇ ਦੋਸ਼ੀ ਸੀ ਫੜੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਇਹਨਾਂ ਨੇ ਉਦੋਂ ਵੀ ਸਿਆਸਤ ਕੀਤੀ, ਇਹਨਾਂ ਨੇ ਮੀਡੀਆ ਪ੍ਰੋਪੇਗੈਂਡਾ ਚਲਾਇਆ ShiromaniAkaliDal ਖਿਲਾਫ।
ਇਸ ਵਕਤ ਹੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਦਾਦਾ ਕਿ ਵਰਕਰ ਜਿਹੜੇ ਨੇ ਕਿ ਉਹ Congress ਭਵਨ ਵੱਲ ਜਿਹੜਾ ਕਿ ਉਹ ਕੂਚ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਕਿਉਂਕਿ ਕਹਿੰਦੇ ਨੇ ਕਿ ਅਸੀਂ ਜਵਾਬ ਲੈਣਾ ਹੈ ਕਿ Congress ਦੇ ਕੋਲੋਂ ਕਿ ਸਾਨੂੰ ਉਹ ਜਿਹੜੇ ਨੇ ਨੇਤਾ ਦੱਸੇ ਜਾਣ ਕਿ ਜੋ ਇਹ ਕਹਿੰਦੇ ਸੀਗੇ, ਪ੍ਰਗਟ ਸਿੰਘ ਨੇ ਕਿਹਾ ਕਿ ਜਿਹੜੇ ਕੁਝ ਨੇ ਮਸਲੇ ਦਾ ਹੱਲ ਨਹੀਂ ਚਾਹੁੰਦੇ ਸੀਗੇ, ਅੱਜ ਅਸੀਂ ਉਹਨਾਂ ਦਾ ਜਿਹੜਾ ਕਿ ਉਹ ਜਵਾਬ ਲੈਣ ਆਏ ਆ। ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ jalandhar ਦੇ Congress ਭਵਨ ਤੋਂ ਲੈ ਰਹੇ ਆ। ਇਸ ਵਕਤ ਜਿਹੜਾ ਕਿ ਉਹ Congress ਭਵਨ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਕਿ ਉਹ ਵੜੇ ਨੇ। ਇਸ ਵਕਤ ਜਿਹੜਾ ਕਿ ਹੁਣ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਕਿ Congress ਭਵਨ ਦੇ ਅੰਦਰ ਜਿਹੜਾ ਕਿ ਉਹ ਕੀਤਾ ਜਾਏਗਾ। ਇਸ ਵਕਤ ਦੀ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਦਿਖਾਉਂਦੇ ਪਏ ਆ, ਇਸ ਵਕਤ ਯੂਥ ਜਿੰਨੇ ਅਕਾਲੀ ਦਲ ਦੇ ਇਸ ਵੇਲੇ ਹੈਗੇ ਨੇ, ਚਾਹੇ ਅਹੁਦੇਦਾਰ ਹੋਣ ਚਾਹੇ ਦੂਸਰੇ ਹੋਣ, ਇਸ ਵੇਲੇ Congress ਭਵਨ ਜਿਹੜਾ Congress ਦਾ ਦਫ਼ਤਰ ਹੈ jalandhar ਸ਼ਹਿਰੀ ਤੇ ਦਿਹਾਤੀ ਦਾ, ਉੱਥੇ ਆ ਗਏ ਨੇ ਤੇ protest ਕਰਦੇ ਪਏ ਨੇ। ਇਸ ਵਕਤ ਇੱਕੋ ਹੀ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਕਿ ਸਾਨੂੰ ਉਹ ਨਾਮ ਦੱਸੇ ਜਾਣ ਜਿਹੜੇ ਰਾਜਨੇਤਾ ਜਿਹੜੇ ਓਵਰਆਲ ਸਿਆਸਤ ਕਰਦੇ ਸੀਗੇ। ਰਾਜਪਾਲ, ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣੇ ਨੇ, ਪ੍ਰਗਟ ਸਿੰਘ ਹੋਰਾਂ ਦਾ ਬਿਆਨ ਕਿਵੇਂ ਲੈ ਰਹੇ ਹੋ?
ਇਹ ਬੜੀ ਵੱਡੀ ਸਿਆਸਤ Congress ਪਾਰਟੀ ਨੇ ਕੀਤੀ ਹੈ। Congress ਦਾ ਹਮੇਸ਼ਾ ਇੱਕੋ ਹੀ ਕੰਮ ਰਿਹਾ, ਫੁੱਟ ਪਾਓ ਤੇ ਰਾਜ ਕਰੋ। ਸਿੱਖਾਂ ਦੇ ਨਾਲ ਧਰੋਹ ਕਮਾਇਆ। 1984 ਵਿੱਚ ਘਰੋਂ ਕੱਢ ਕੱਢ ਕੇ ਸਿੱਖਾਂ ਨੂੰ ਮਾਰਿਆ ਗਿਆ। ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੀ ਪਾਰਟੀ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਲੀ ਕਰਨ ਵਾਲੀ ਪਾਰਟੀ Congress ਪਾਰਟੀ। ਔਰ ਹਮੇਸ਼ਾ ਹੀ ਇਹਨਾਂ ਨੇ, Congress ਨੇ ਸਿੱਖਾਂ ਦੇ ਨਾਲ ਧਰੋਹ ਕਮਾਇਆ।
ਮੈਨੂੰ ਕਿਉਂ ਧੱਕੇ ਮਾਰਦੇ ਪਏ? ਸਾਨੂੰ ਕਿਉਂ ਧੱਕੇ ਮਾਰਦੇ ਪਏ? ਲਾਅ ਐਂਡ ਆਰਡਰ ਤੁਸੀਂ ਆਪਣਾ ਦੇਖੋ ਨਾ ਤੁਸੀਂ।
ਸਿੱਖਾਂ ਦੇ ਨਾਲ ਹਮੇਸ਼ਾ ਇਹਨਾਂ ਨੇ ਬੜਾ ਵੱਡਾ ਧਰੋਹ ਕਮਾਇਆ, ਧੋਖਾ ਕੀਤਾ। ਔਰ ਤੁਸੀਂ ਦੇਖੋ 2015 ਵਿੱਚ ਬੇਅਦਬੀ ਹੁੰਦੀ ਹੈ, 2016 ਦੇ ਵਿੱਚ ਅਸੀਂ ਬਿੱਲ ਪੇਸ਼ ਕਰਦੇ ਹਾਂ। ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸੀਬੀਆਈ ਦੇ ਹਵਾਲੇ ਕਰਨ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਕਿਹਾ ਜਾਂਦਾ, ਉਹ ਕੀਤਾ ਜਾਂਦਾ। 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਨੇ ਕਿ ਮੈਂ 4 ਹਫ਼ਤਿਆਂ ਦੇ ਅੰਦਰ ਅੰਦਰ ਨਸ਼ਾ ਖਤਮ ਕਰਾਂਗਾ ਔਰ ਮਹੀਨੇ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਆਂਗੇ। ਔਰ ਅੱਜ ਤੱਕ ਉਹਦਾ ਸੱਚ ਜਿਹੜਾ ਸੀ Congress ਪਾਰਟੀ ਦਾ ਅਸਲੀ ਚਿਹਰਾ, ਉਹ ਵਿਧਾਨ ਸਭਾ ਦੇ ਵਿੱਚ ਪਵਿੱਤਰ ਮੰਦਿਰ ਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਗਿਆ। ਪਵਿੱਤਰ ਮੰਦਿਰ ਦੇ ਵਿੱਚ ਸਾਰਿਆਂ ਸਾਹਮਣੇ ਆਇਆ ਤੇ ਗੱਲ ਸਾਬਤ ਹੋ ਗਈ ਕਿ ਇਹ ਸਿਆਸਤ ਕਰਨਾ ਚਾਹੁੰਦੇ ਸੀ, ਇਹ ਦੋਸ਼ੀਆਂ ਨੂੰ ਨਾ ਫੜਨਾ ਚਾਹੁੰਦੇ ਸੀ, ਇਹਨੂੰ ਲਮਕਾ ਕੇ ਰੱਖਣਾ ਚਾਹੁੰਦੇ ਸੀ ਤਾਂ ਜੋ ਅਸੀਂ ਅਕਾਲੀ ਦਲ ਨੂੰ ਬਦਨਾਮ ਕਰ ਸਕੀਏ, ਅਕਾਲੀ ਦਲ ਨੂੰ ਢਾਹ ਲਾ ਸਕੀਏ।
ਮੌਜੂਦਾ ਸਮੇਂ ਦੇ ਵਿੱਚ ਸਰਕਾਰ ਬੇਅਦਬੀਆਂ ਦਾ ਜਿਹੜਾ ਕਾਨੂੰਨ ਲੈ ਕੇ ਆਈ, ਉਹਨੂੰ ਕਿਵੇਂ ਵੇਖਦਾ ਪਿਆ ਸਾਰਾ ਅਕਾਲੀ ਦਲ?
2016 ਦੇ ਵਿੱਚ ਬਿੱਲ ਆ ਚੁੱਕਾ ਹੈ। 2016 ਦਾ ਜਿਹੜਾ ਬਿੱਲ ਸੀ ਅਕਾਲੀ ਦਲ ਲੈ ਕੇ ਆਇਆ, ਉਹਨੂੰ ਨਾ Congress ਪਾਰਟੀ ਨੇ ਅੱਗੇ ਤੋਰਿਆ ਤੇ ਨਾ ਹੀ aam aadmi party ਨੇ ਤੋਰਿਆ। ਅੱਜ ਵੀ ਤੁਸੀਂ ਦੇਖੋ, ਜਿਹੜਾ ਮੀਡੀਆ ਟ੍ਰਾਇਲ ਸੀ ਪਿਛਲੇ 15 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਸੀ ਕਿ ਬੇਅਦਬੀਆਂ ਤੇ ਕਾਨੂੰਨ ਲਿਆਉਣਾ। ਜਿਹੜੀ ਗੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਹੀ ਹੈ ਕਿ ਮੈਂ ਹੁਣ ਲੋਕਾਂ ਦੀ ਰਾਏ ਲਵਾਂਗਾ, ਕੀ ਗੱਲ ਇਸ ਤੋਂ ਪਹਿਲਾਂ ਰਾਏ ਨਹੀਂ ਲਿੱਤੀ ਜਾ ਸਕਦੀ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਉਹਨੂੰ ਨਹੀਂ ਪੁੱਛਿਆ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਤੋਂ ਸਲਾਹ ਨਹੀਂ ਲਈ ਗਈ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਕੋਲ ਸਲਾਹ ਨਹੀਂ ਲਈ ਗਈ। ਮਹਾਰਾਸ਼ਟਰ ਬੋਰਡ, ਉਹਨਾਂ ਤੋਂ ਸਲਾਹ ਨਹੀਂ ਲਈ ਗਈ। ਆਪਣਾ ਪਟਨਾ ਸਾਹਿਬ ਬੋਰਡ, ਉਹਨਾਂ ਤੋਂ ਸਲਾਹ ਨਹੀਂ ਲਈ ਗਈ। ਇਹ ਸਾਰਾ ਕੁਝ ਸਿਰਫ ਇੱਕ ਮੀਡੀਆ ਟ੍ਰਾਇਲ ਅਕਾਲੀ ਦਲ।
ਸਵਾਲ ਹੈ ਕਿ ਪੰਜਾਬ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਬਹੁਤ ਵੱਡਾ ਮੁੱਦਾ ਹੈ ਬੇਅਦਬੀਆਂ ਦਾ। ਹਾਲਾਂਕਿ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਨਾ ਹੋਵੇ, ਹਰੇਕ ਕੋਈ ਚਾਹੁੰਦਾ, ਪਰ ਜਿਹੜੇ ਪਿਛਲੇ ਮਾਮਲੇ ਹੋਏ ਉਹ ਕਿੱਥੇ ਖੜੇ ਹੋਏ ਨੇ?
3.5 ਸਾਲ ਲਗਾਤਾਰ aam aadmi party ਨੇ ਕੀਤਾ ਕੀ ਹੈ? ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ।
24 ਘੰਟਿਆਂ 'ਚ ਵਾਅਦਾ ਕਰਦੇ ਸੀ ਬੇਅਦਬੀਆਂ।
ਜਿਹੜੀ ਕਿ ਵਿਜੇ ਕੁੰਵਰ ਪ੍ਰਤਾਪ ਦੀ ਰਿਪੋਰਟ ਸੀ ਐਡੀ ਮੋਟੀ ਪੰਨਿਆਂ ਦੀ, ਜਦੋਂ ਪ੍ਰੈਸ ਕਾਨਫਰੰਸ ਰਾਹੀਂ ਕਹਿ ਰਹੇ ਸੀ ਸਾਡੇ ਕੋਲ ਰਿਪੋਰਟ ਆ ਗਈ ਹੈ, ਦੋਸ਼ੀ ਆ ਅਸੀਂ ਦੇਖ ਲਏ ਨੇ ਕਿਹੜੇ ਨੇ, ਸਰਕਾਰ ਆਉਂਦੀ ਅਸੀਂ ਅਗਲੇ ਦਿਨ ਲਾਗੂ ਕਰ ਦਿਆਂਗੇ। ਉਸ ਬੰਦੇ ਨੂੰ ਤਾਂ ਵਿਧਾਨ ਸਭਾ 'ਚ ਬੋਲਣ ਨਹੀਂ ਦਿੱਤਾ ਗਿਆ।
ਕਹਿੰਦੇ ਮੈਨੂੰ ਆਪ ਵਰਤਿਆ ਗਿਆ।
ਮੈਂ ਉਹੀ ਕਹਿ ਰਿਹਾ, ਕਿਉਂਕਿ ਉਹਨੇ ਵੀ ਬੜੀ ਵੱਡੀ ਸਿਆਸਤ ਕੀਤੀ ਹੈ। ਹਜੇ ਤਾਂ ਸਿਰਫ ਵਿਜੇ ਕੁੰਵਰ ਪ੍ਰਤਾਪ ਨੂੰ ਪਾਰਟੀ ਨੇ ਕੱਢਿਆ। ਮੈਂ ਤੁਹਾਨੂੰ ਇਹ ਗੱਲ ਲਿਖ ਕੇ ਦਿੰਨਾ, ਉਹ ਆਪਣਾ ਸਿਰ ਕੰਧਾਂ 'ਚ ਮਾਰੇਗਾ, ਕਿਉਂਕਿ ਉਹਨੇ ਬਹੁਤ ਵੱਡੀ ਸਿਆਸਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਤੇ ਕੀਤੀ ਹੈ। ਅਕਾਲੀ ਦਲ ਨੂੰ ਸਿਰਫ ਢਾਹ ਲਾਉਣ ਵਾਸਤੇ, ਬਦਨਾਮ ਕਰਨ ਵਾਸਤੇ ਇਹ ਸੋਚੀ ਸਮਝੀ ਸਾਜ਼ਿਸ਼ ਰਚੀ ਜਾ ਰਹੀ ਹੈ, ਕਿਉਂਕਿ ਪੰਜਾਬ ਦੀ ਇੱਕੋ ਹੀ ਪਾਰਟੀ ਹੈ, ਖੇਤਰੀ ਪਾਰਟੀ। ਕੋਈ ਵੀ ਪੰਜਾਬ ਦਾ ਬੰਦਾ ਇਹ ਗੱਲ ਕਹਿ ਦੇ ਕਿ ShiromaniAkaliDal ਬੇਅਦਬੀ ਕਰ ਸਕਦਾ? ਜਿਹੜਾ ਸਵੇਰੇ ਸ਼ਾਮ ਹਰ ਇੱਕ ਸਿੱਖ ਗੁਰੂ ਘਰ ਜਾ ਕੇ ਨਤਮਸਤਕ ਹੁੰਦਾ, ਅਸ਼ੀਰਵਾਦ ਲੈਂਦਾ ਵਾ, ਉੱਥੋਂ ਹੀ ਸਭ ਕੁਝ ਸਾਨੂੰ ਮਿਲਿਆ। ਲੇਕਿਨ ਸਿਰਫ ਇੱਕ ਸਿਆਸਤ ਕੀਤੀ ਜਾ ਰਹੀ ਪਾਰਟੀਆਂ ਵੱਲੋਂ, ਔਰ ਮੈਂ ਸਮਝਦਾ ਇਹ ਪਾਰਟੀਆਂ ਨੂੰ ਵੀ ਮੂੰਹ ਦੀ ਖਾਣੀ ਪਏਗੀ, ਕਿਉਂਕਿ ਗੁਰੂ ਸਾਹਿਬ ਦੇ ਘਰ ਸਭ ਕੁਝ ਹੈਗਾ। ਉਹ ਦੇਖ ਰਹੇ ਨੇ ਇਹ ਕਿਹੜੀ ਸਿਆਸਤ ਕਰ ਰਹੇ ਨੇ, ਔਰ ਬਹੁਤ ਜਲਦੀ ਇਹਨਾਂ ਦਾ ਚਿਹਰਾ ਬੇਨਕਾਬ ਹੋਵੇਗਾ।
ਠੀਕ ਹੈ। ਅੰਮ੍ਰਿਤਵੀਰ ਝਿੰਜਰ ਸਾਹਿਬ ਵੀ ਜਿਹੜਾ ਕਿ ਅਗਵਾਈ ਕਰਨ ਆ ਰਹੇ ਨੇ ਇੱਥੇ।
ਜੀ, ਆਪਣੇ ਯੂਥ ਅਕਾਲੀ ਦਲ ਦੇ ਸਾਡੇ ਹੀਰੇ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਵੀ ਇੱਥੇ ਕੁਝ ਹੀ ਸਮੇਂ 'ਚ ਪਹੁੰਚਣ ਲੱਗੇ ਨੇ।
ਤੇ ਉਹਨਾਂ ਨੂੰ ਆਪਾਂ ਇੱਥੇ ਫਿਰ ਪੁਤਲਾ ਆਪਾਂ ਫੂਕਣ ਲੱਗੇ ਆ, ਜਿਹੜਾ ਕਿ Congress ਪਾਰਟੀ ਨੇ ਸਾਡੇ ਨਾਲ ਧਰੋਹ ਕੀਤਾ ਆ।
ਠੀਕ ਹੈ, ਠੀਕ
ਇਹ ਸਾਨੂੰ ਦੱਸਦੀ ਕਿਉਂ ਨਹੀਂ ਪਈ ਕਿ ਉਹ ਕਿਹੜੇ ਲੋਕ ਨੇ ਜਿਹੜੇ ਆਪਣੇ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਉਹਨਾਂ ਦਾ ਨਿਆਂ ਨਹੀਂ ਅਜੇ ਤੱਕ ਲੈਂਦੇ ਰਹੇ, ਤੇ ਆਪਾਂ ਨੂੰ ਇਹ ਇਹਨਾਂ ਨੂੰ ਦੱਸਣਾ ਹੀ ਪਵੇਗਾ।
ਠੀਕ ਹੈ, ਠੀਕ ਹੈ ਰਾਧਾ, ਇਸ ਵਕਤ ਦੀ ਜਿਹੜੀ ਤਸਵੀਰ ਤਮਾਮ ਤੁਸੀਂ ਦੇਖੀ ਹੈ, ਰੋਸ ਪ੍ਰਦਰਸ਼ਨ ਜਿਹੜੇ ਨੇ ਕਿ ਉਹ ਲਗਾਤਾਰ ਇਸ ਵਕਤ ਕੀਤੇ ਜਾ ਰਹੇ ਨੇ। ਕੁਝ ਹੀ ਸਮੇਂ ਦੇ ਵਿੱਚ ਜ਼ਰੂਰ ਜਿਹੜਾ ਕਿ ਉਹ ਪੁਤਲਾ ਫੂਕ ਪ੍ਰਦਰਸ਼ਨ ਵੀ ਹੋਏਗਾ, ਪਰ ਅਕਾਲੀ ਦਲ ਯੂਥ ਜਿਹੜਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਇੱਕ ਗੱਲ ਜ਼ਰੂਰ ਕਹਿੰਦੀ ਹੈ ਕਿ ਸਾਨੂੰ ਉਹ ਨਾ ਦੱਸੇ ਜਾਣ ਉਹ ਕਿਹੜੇ ਰਾਜਨੇਤਾ ਨੇ Congress ਦੇ ਵਿੱਚ ਜਿਨ੍ਹਾਂ ਦਾ ਪ੍ਰਗਟ ਸਿੰਘ ਹੋਰਾਂ ਨੇ ਹਵਾਲਾ ਦਿੱਤਾ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਧਰੋਹ ਕਮਾਇਆ ਗਿਆ, ਪੰਜਾਬ ਨੂੰ ਗੁੰਮਰਾਹ ਕੀਤਾ ਗਿਆ, ਬਹੁਤ ਅਹਿਮ ਮੁੱਦੇ ਤੇ ਇਸ ਵਕਤ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ jalandhar ਦੇ Congress ਭਵਨ ਤੋਂ।
ਸੋ ਇਹ jalandhar ਦੀਆਂ ਤਸਵੀਰਾਂ live Congress ਭਵਨ ਤੋਂ, ਜਿੱਥੇ ਕਿ ShiromaniAkaliDal ਯੂਥ ਅਕਾਲੀ ਦਲ ਵੱਲੋਂ ਇੱਥੇ ਪੁਤਲੇ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। Congress ਦਾ ਅਸਲੀ ਚਿਹਰਾ ਬੇਨਕਾਬ ਹੋਣ ਦੀ ਗੱਲ ਕਹੀ ਜਾ ਰਹੀ ਹੈ। ਅਕਾਲੀ ਦਲ ਹੀ ਸਿਰਫ ਪੰਜਾਬ ਹਿਤੈਸ਼ੀ ਪਾਰਟੀ ਹੈ। ਬੇਅਦਬੀ ਦੇ ਮੁੱਦੇ ਨੂੰ ਲੈ ਕੇ ਸਿਰਫ ਤੇ ਸਿਰਫ ਸਿਆਸਤ ਜਿਹੜਾ ਹੈ ਉਹ ਕੀਤੀ ਜਾ ਰਹੀ ਹੈ। aam aadmi party ਤੇ Congress ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ Congress ਪਾਰਟੀ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ। ਇੱਥੇ ਪੁਤਲੇ ਫੂਕ ਜਿਹੜੇ ਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਸੋ ਪ੍ਰਮੀਤ, ਜਿਸ ਤਰ੍ਹਾਂ ਦੇ ਨਾਲ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਸਿਰਫ ਤੇ ਸਿਰਫ ਸਿਆਸਤ ਹੀ ਕੀਤੀ ਗਈ ਹੈ, ਭਾਵੇਂ ਉਹ ਪਿਛਲੀ Congress ਦੀ ਸਰਕਾਰ ਰਹੀ ਹੋਵੇ ਜਾਂ ਮੌਜੂਦਾ aam aadmi party ਦੀ, ਸਿਰਫ ਗੱਲਾਂ ਜਾਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਅਸਲ 'ਚ ਕੋਈ ਕੰਮ ਨਹੀਂ ਕੀਤਾ ਗਿਆ।
ਦੇਖੋ, ਬੇਅਦਬੀ ਰਾਧਾ ਇੱਕ ਇਹੋ ਜਿਹਾ ਮੁੱਦਾ ਹੈ ਜਿੰਨੇ ਸਰਕਾਰਾਂ ਜਿਹੜੀਆਂ ਕਿ ਉਹ ਲੀਹੋਂ ਵੀ ਲਾਹੀਆਂ ਨੇ ਤੇ ਸਰਕਾਰਾਂ ਜਿਹੜੀਆਂ ਨੇ ਕਿ ਉਹ ਲੀਹ ਤੇ ਚੜੀਆਂ ਵੀ ਨੇ, ਕਿਉਂਕਿ ਇਹ ਹਰ ਇੱਕ ਜਿਹੜੀ ਹੈ ਕਿ ਪੰਜਾਬ ਵਾਸੀ ਦੇ ਜਿਹੜੀ ਸਾਹਮਣੇ ਜਿਹੜੀ ਜੋ ਸਥਿਤੀ ਬਣੀ ਹੈ ਪਿਛਲੇ 5 ਤੋਂ 7 ਸਾਲ ਦੀ, ਜੇਕਰ ਅਸੀਂ ਪੰਜਾਬ ਦੀ ਸਿਆਸਤ ਵੇਖੀਏ, ਪਰ ਮੁੱਦਾ ਇਹਨੂੰ ਸਿਰਫ ਤੇ ਸਿਰਫ ਜਿਹੜਾ ਹੈ ਕਿ ਉਹ ਸਟੇਜਾਂ ਜੋਗਾ ਰਹਿਣ ਦਿੱਤਾ ਗਿਆ। ਗਰਾਊਂਡ ਲੈਵਲ ਤੇ ਤੁਸੀਂ ਕੰਮ ਕੀਤਾ ਕੀ ਹੈ? ਕਿਉਂਕਿ Congress ਦੇ ਵਿੱਚ ਵੀ, ਕਿਉਂਕਿ ਹਰੇਕ ਨੂੰ ਯਾਦ ਹੈ, ਹਰੇਕ ਨੂੰ ਤਸਵੀਰ ਯਾਦ ਹੈ ਜਦੋਂ ਸਾਬਕਾ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਗੁਟਕਾ ਸਾਹਿਬ ਨੂੰ ਹੱਥ ਵਿੱਚ ਫੜ ਕੇ ਤੇ ਇਹ ਸਹੁੰ ਖਾਧੀ ਸੀ ਨਸ਼ੇ ਨੂੰ ਲੈ ਕੇ, ਬੇਅਦਬੀਆਂ ਦੇ ਮਾਮਲੇ ਹੋਣ, ਕਈ ਐਸੇ ਮਾਮਲੇ ਹੋਣ ਜਿਨ੍ਹਾਂ ਦਾ ਕਿ ਇਨਸਾਫ ਦੇਣ ਦੀ ਗੱਲ ਆਖੀ ਸੀ। ਵਿਧਾਨ ਸਭਾ ਦੇ ਵਿੱਚ ਹੁਣ ਜਿਸ ਤਰੀਕੇ ਦੇ ਨਾਲ ਤਲਖੀ ਹੋਈ ਹੈ, ਜੋ ਪ੍ਰਗਟ ਸਿੰਘ ਹੋਰਾਂ ਨੇ ਖੁਲਾਸੇ ਕੀਤੇ ਨੇ, ਤਮਾਮ ਉਹ ਜੋ ਪਿਛਲੇ ਸਮੇਂ ਦੇ ਵਿੱਚ ਵਾਅਦੇ ਕੀਤੇ ਗਏ, ਜੋ ਦਾਅਵੇ ਕੀਤੇ ਗਏ, ਉਹਨਾਂ ਦੀ ਪੋਲ ਖੁੱਲੀ ਹੈ। ਹਾਲਾਂਕਿ ਪੋਲ ਖੁੱਲੀ ਦਾ ਅਸੀਂ ਸ਼ਬਦ ਇੱਥੇ ਨਹੀਂ ਵਰਤਦੇ, ਚਲੋ ਇਸ ਤੋਂ ਜਿਹੜੀ ਅਸਲ ਗੱਲ ਹੈ ਕਿ ਉਹ ਚਿਹਰਾ ਬੇਨਕਾਬ ਕੀਤਾ ਆਪਣੀ ਪਾਰਟੀ ਦੇ ਹੀ ਉਸ ਲੀਡਰ ਨੇ, ਕਿਉਂਕਿ Congress 'ਚ ਜੋ ਮੌਜੂਦਾ ਸਮੇਂ 'ਚ ਜੋ ਹਾਲਾਤ ਹੈਗੇ ਨੇ ਉਹ ਇਸ ਵਕਤ ਸਾਰਿਆਂ ਨੂੰ ਦਿਸਦੇ ਪਏ ਨੇ। ਹਰ ਇੱਕ ਕੋਈ ਬੰਦਾ ਆਪਣੀ ਡਫਲੀ ਵਜਾ ਰਿਹਾ ਵਾ, ਪਰ ਮੁੱਦਿਆਂ ਤੇ ਵੀ ਕਿਆ ਇਸ ਤਰੀਕੇ ਦੇ ਨਾਲ ਕੋਈ ਜਿਹੜੀ ਹੈ ਕਿ ਗੱਲ ਨਿਕਲ ਕੇ ਆ ਸਕਦੀ ਹੈ? ਕਿਉਂਕਿ ਇਹ ਪਹਿਲੀ ਵਾਰੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ Congress ਜਿਹੜੀ ਹੈ ਕਿ ਉਹ ਬੇਅਦਬੀਆਂ ਦੇ ਉੱਤੇ ਜਿਹੜੇ ਮਾਮਲੇ ਸੀਗੇ ਉਹਨਾਂ ਦੋਸ਼ੀਆਂ ਨੂੰ ਕਾਰਵਾਈ ਕਰਨ ਦੀ ਜਿਹੜੀ ਹੈ ਕਿ ਉਹ ਗੱਲ ਕਰਦੀ ਪਈ ਸੀ, ਪਰ ਪ੍ਰਗਟ ਸਿੰਘ ਦਾ ਹੁਣ ਇਹ ਜਵਾਬ ਦੇ ਦੇਣਾ ਇਸ ਤਰੀਕੇ ਦੇ ਨਾਲ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਕਹਿ ਦੇਣਾ ਕਿ ਕੁਝ ਕੁ ਲੋਕ ਚਾਹੁੰਦੇ ਸੀਗੇ ਕਿ ਜ਼ਰੂਰ ਇਹਦੇ ਦੇ ਉੱਤੇ ਜਿਹੜਾ ਕਿ ਉਹ ਮਾਮਲੇ ਕੋਈ ਹੋਣੇ ਚਾਹੀਦੇ ਨੇ, ਕਾਰਵਾਈ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਪਰ ਕੁਝ ਵਿਅਕਤੀ ਜਿਹੜੇ ਇਹੋ ਜਿਹੇ ਵੀ ਰਾਜਨੇਤਾ ਨੇ ਕਹਿੰਦੇ ਕਿ ਮਾਮਲੇ ਨੂੰ ਲਟਕਾਇਆ ਜਾਵੇ। ਲਟਕਾਉਣ ਤੋਂ ਭਾਵ ਸਿੱਧਾ ਹੀ ਕਿ ਪੰਜਾਬ ਦੀ ਖੇਤਰੀ ਪਾਰਟੀ ਆ ਉਹਨੂੰ ਢਾਹ ਲਾਈ ਜਾਵੇ, ਇਹ ਦਾਅਵਾ ਹੈ ShiromaniAkaliDal ਇਸ ਵਕਤ ਜੋ ਇੱਥੇ ਵਿਰੋਧ ਕਰਦਾ ਪਿਆ। ਹੁਣ ਇਸ ਵਕਤ ਤੁਸੀਂ ਸੈਂਟਰ ਦੇ ਵਿੱਚ ਦੇਖੋਗੇ ਕਿ ਸੁਖਜਿੰਦਰ ਰੰਧਾਵਾ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਐਲਓਪੀ ਨੇ ਇਸ ਵਕਤ ਬਹੁਤ ਵੱਡਾ ਜਿਹੜਾ ਉਹਨਾਂ ਦਾ ਸਥਾਨ ਹੈ, ਇਹਨਾਂ ਦਾ ਜਿਹੜਾ ਕਿ ਉਹ ਵਿਰੋਧ ਪ੍ਰਦਰਸ਼ਨ ਹੋ ਰਿਹਾ। ਰਾਹੁਲ ਗਾਂਧੀ ਦੀ ਤਸਵੀਰ ਮੋਹਰੇ ਲਾਈ ਹੋਈ ਹੈ।
Congress ਦੀ ਹਾਈ ਕਮਾਂਡ ਜਿਹੜੀ ਹੈ ਕਿ ਓਵਰਆਲ ਜ਼ਰੂਰ ਇੱਥੇ ਘਿਰਦੀ ਹੋਈ ਦਿਖਾਈ ਦੇ ਰਹੀ ਹੈ। ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਬਣੀਆਂ ਨੇ, ਜੋ ਇਸ ਵਕਤ ਦੀ ਇੱਥੇ ਸਥਿਤੀ ਬਣੀ ਹੋਈ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਅੱਗੇ ਚੱਲੇਗਾ, Congress ਆਪਣੇ ਹੱਕ ਦੀ ਗੱਲ ਕਰਦੀ ਹੈ, ਵਰਕਰ ਹੋ ਤੁਸੀਂ, ਪਾਰਟੀ ਦੇ ਨਾਲ ਜੁੜੇ ਹੋ, ਓਵਰਆਲ ਜੋ ਇਸ ਵਕਤ ਦੀਆਂ ਸਥਿਤੀਆਂ ਨੇ, ਇਹਨੂੰ ਹੁਣ ਅਕਾਲੀ ਦਲ ਅੱਗੇ ਕਿਵੇਂ ਲਏਗਾ?
ਦੇਖੋ, ਅਸੀਂ ਤਾਂ ਇਹੀ ਕਹਿੰਦੇ ਆ ਕਿ ਦੇਖੋ, ਇੱਕ ਤਾਂ ਸਰਸਵਤੀ ਅੱਜ ਤੇ ਤਿਪਤ ਬਾਜਵਾ, ਸੁਖੀ ਰੰਧਾਵਾ ਨੇ ਜਦੋਂ ਦਾਦੂਵਾਲ ਨਾਲ ਮਿਲ ਕੇ ਜਿਹੜੇ ਧਰਨੇ ਲਾਏ ਸੀਗੇ, ਆਪੇ ਲਵਾਏ, ਆਪੇ ਹੀ ਖਤਮ ਕਰਵਾਤੇ।
ਠੀਕ ਹੈ,
ਇਹ ਸਾਫ ਪਤਾ ਲੱਗ ਗਿਆ ਵੀ ਏ ਟੀਮ ਤੇ ਬੀ ਟੀਮ ਕਿਹੜੀ ਸੀਗੀ। ਔਰ ਅਸੀਂ ਇਹੀ ਚਾਹੁੰਦੇ ਆ ਕਿ ਜੇਕਰ 27 ਦੇ ਵਿੱਚ ਆਪਣੀ ਸਰਕਾਰ ਆਂਦੀ ਹੈ, ਜੋ ਸਾਡੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵਾ, ਅਸੀਂ ਦੋਸ਼ੀਆਂ ਨੂੰ ਲੱਭ ਕੇ ਬਾਹਰ ਲਿਆਵਾਂਗੇ।
ਪਰ ਲੋਕੀ ਤਾਂ ਕਹਿੰਦੇ ਨੇ ਕਿ ਅਕਾਲੀ ਦਲ ਜਿਹੜਾ ਆਪ ਨਹੀਂ ਕੁਝ ਕਰ ਪਾਇਆ, ਉਹਨਾਂ ਦੀ ਸਰਕਾਰ ਦੇ ਵਿੱਚ ਹੀ ਜਿਹੜੇ ਨੇ ਕਿ ਇਹ ਕੰਮ
ਦੇਖੋ, 2016 ਦੇ ਵਿੱਚ ਤਾਂ ਅਸੀਂ ਖੁਦ ਉਹ ਬਿੱਲ ਲਿਆਂਦਾ ਸੀਗਾ ਔਰ ਬਿੱਲ ਰਾਜਪਾਲ ਨੂੰ ਭੇਜ ਕੇ ਉੱਪਰ ਤੱਕ ਵੀ ਭੇਜ ਦਿੱਤਾ ਸੀਗਾ, ਜਿਹੜਾ ਬਿੱਲ ਹੁਣ ਆਪ ਸਰਕਾਰ ਨੇ ਲਿਆਂਦਾ ਵਾ। ਠੀਕ ਹੈ, 295 ਏ ਨੂੰ 295 ਏ ਵੀ ਕੀਤਾ ਗਿਆ ਸੀ। ਉਹਦੇ ਵਿੱਚ ਮੈਂ ਇੱਕ ਗੱਲ ਹੋਰ ਕਰ ਦੇਣਾ ਚਾਹੁੰਦਾ ਵਾਂ, ਉਹਦੇ ਵਿੱਚ ਇਕੱਲੇ ਧਾਰਮਿਕ ਗ੍ਰੰਥਾਂ ਨਹੀਂ, ਜੇ ਕੋਈ ਮੂਰਤੀਆਂ ਦੀ ਵੀ ਬੇਅਦਬੀ ਕਰਦਾ ਵਾ, ਲਾਈਕ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਸ ਤੋਂ ਬਾਅਦ ਲਾਈਕ ਜਿੱਦਾਂ ਆਪਾਂ ਕਹਿ ਦਈਏ ਵੀ ਭਗਤ, ਹਾਂ, ਜਿਹੜੀਆਂ ਵੀ ਪਵਿੱਤਰ ਮੂਰਤੀ, ਅਗਰ ਉਹਨਾਂ ਦੀ ਕੋਈ ਜੇ ਤੋੜ ਭੰਨ ਕਰਦਾ ਤਾਂ ਉਹਨਾਂ ਦੇ ਵੀ ਉਦਾਂ ਹੀ ਪਰਚਾ ਦਿੱਤਾ ਜਾਏਗਾ ਔਰ ਉਮਰ ਕੈਦ ਦੀ ਸਜ਼ਾ ਵਾ।
ਉਹ ਵੀ ਜਿਹੜੇ ਪਵਿੱਤਰ ਜਿਹੜੀਆਂ। ਪਰ ਤੁਹਾਨੂੰ ਲੱਗਦਾ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ Congress ਦੇ ਟਾਈਮ ਦੇ ਉੱਤੇ ਜੇ ਤਰੀਕੇ ਨਾਲ ਸਿਆਸਤ ਹੋਈ ਹੈ, ਹੁਣ ਵੀ ਆਉਣ ਵਾਲਾ ਰੋਡ ਮੈਪ ਉਸੇ ਤਰੀਕੇ ਨਾਲ? ਕਿਉਂਕਿ ਇੱਕ ਗੱਲ ਕਹੀ ਹੈ ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿ ਦੋਸ਼ੀ ਜਿਹੜਾ ਬਖਸ਼ਿਆ ਨਹੀਂ ਜਾਣਾ, ਹੁਣ ਬਿੱਲ ਜਿਹੜਾ ਇਹੋ ਜਿਹਾ ਆ ਗਿਆ ਹੋਇਆ ਹੈ।
ਦੇਖੋ, ਜੇ ਦੋਸ਼ੀ ਨਹੀਂ ਬਖਸ਼ਿਆ ਜਾਣਾ ਤੇ ਅਸੀਂ ਤਾਂ ਆਪ ਕਹਿੰਦੇ ਆ ਵੀ ਜਿਹੜੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਉਹਨਾਂ ਨੇ ਤੂੰ ਤੇ ਇਹਨਾਂ ਨੇ ਵੀ ਜਿਹੜੀ ਸਰਕਾਰ ਬਣਾਈ ਹੈ, ਅਸੀਂ ਤਾਂ ਆਪ ਕਹਿੰਦੇ ਆ ਵੀ ਜੇ ਸਾਡੇ ਚੋਂ ਕੋਈ ਦੋਸ਼ੀ ਤੇ ਲਿਆ ਕੇ ਬਾਹਰ ਆਓ, ਤੇ ਜੇ ਤੁਹਾਡੇ ਕੋਲ ਕੋਈ ਹੈ ਦੋਸ਼ੀ ਤਾਂ ਉਹਨੂੰ ਲੈ ਕੇ ਬਾਹਰ ਆਓ। ਜਨਤਾ ਨਾਲ ਧਰੋਹ ਨਾ ਕਮਾਓ, ਬੇਅਦਬੀ ਤੇ ਸਿਆਸਤ ਨਾ ਕਰੇ, ਨਾ ਆਪ ਕਰੇ ਤੇ ਨਾ Congress ਸਰਕਾਰ ਨੇ।
ਵਿਧਾਨ ਸਭਾ 'ਚ ਉਹ ਤਸਵੀਰ ਕਿੱਦਾਂ ਦੀ ਲੱਗਦੀ ਹੈ ਕਿ ਜਿਹੜੀ ਸਰਕਾਰ ਨੇ ਪਹਿਲਾਂ ਵੀ ਵਾਅਦਾ ਕੀਤਾ ਬੇਅਦਬੀਆਂ ਦਾ ਜਿਹੜਾ ਕਿ ਇਨਸਾਫ ਮਿਲੇਗਾ, ਜਿਹੜੀ ਹੁਣ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਸਰਕਾਰ ਹੈ ਉਹ ਕਹਿੰਦੀ ਕਿ ਅਸੀਂ ਇਨਸਾਫ ਦਵਾਂਗੇ, ਇੱਕ ਕਹਿੰਦੇ ਅਸੀਂ ਦਵਾਂਗੇ ਉਹ ਚਲੇ ਗਏ, ਤੇ ਜਿਹੜੇ ਕਹਿੰਦੇ ਹੁਣ ਅਸੀਂ ਦਵਾਂਗੇ।
ਦੇਖੋ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਸਿੱਖ ਪੰਥ ਨੂੰ, ਜਨਤਾ ਨੂੰ ਪੰਜਾਬ ਦੀ, ਕਿ ਇਹਨਾਂ ਨੇ ਕਿਸੇ ਨੇ ਕੋਈ ਇਨਸਾਫ ਨਹੀਂ ਦਿਵਾਉਣਾ। ਇਹ ਮੁੱਦਾ ਹਮੇਸ਼ਾ ਇਹਨਾਂ ਨੇ ਜੀਂਦਾ ਜਾਗਦਾ ਰੱਖਣਾ ਆਪਣੀਆਂ ਸਰਕਾਰਾਂ ਬਣਾਉਣ ਦੇ ਲਈ, ਔਰ ਦਿੱਲੀ ਦੀਆਂ ਸਰਕਾਰਾਂ ਕਦੀ ਵੀ ਪੰਜਾਬ ਦੀ ਮਿੱਤ ਨਾ ਹੋਈਆਂ ਨੇ ਤੇ ਨਾ ਹੋਣਗੀਆਂ।
ਠੀਕ ਹੈ, ਧੰਨਵਾਦ ਰਾਧਾ। ਇਸ ਵਕਤ ਜਿਹੜੀ ਹੈ ਕਿ ਉਹ ਤਲਖੀ ਜਿਹੜੀ ਹੈ ਕਿ ਉਹ ਪੂਰੀ ਜਿਹੜੀ ਹੈ ਇਸ ਵਕਤ ਜਿਹੜੀ ਹੈ ਕਿ ਵਰਕਰਾਂ ਦੇ ਵਿੱਚ।
ਜੀ ਬਿਲਕੁਲ, ਇਸ ਨੂੰ ਲੈ ਕੇ ਰੋਸ ਜਿਹੜਾ ਹੈ ਲਗਾਤਾਰ।
ਆ ਜਿਹੜੀਆਂ ਸਾਰੀਆਂ Congress ਦੀਆਂ ਲੀਰਾਂ ਨੇ, ਜਿਹੜੀਆਂ ਗੁਰੂ ਦੇ ਨਾਂ ਤੇ ਵੀ ਬੇਅਦਬੀ ਦੇ ਨਾਂ ਤੇ ਵੀ ਸਿਆਸਤ ਕਰਦੀਆਂ ਨੇ, ਇਹਨਾਂ ਨੂੰ ਲਾਹਨਤਾਂ ਪਾਓ, ਡੰਡਾ ਦਿਓ ਇਹਨਾਂ ਦੀ ਗਰਦਨ ਦੇ ਵਿੱਚ, ਇਹਨਾਂ ਦੇ ਮੂੰਹ ਦੇ ਵਿੱਚ ਹੁਣ ਕੀ ਬੋਲੋ।
ਝੰਜਰ ਸਾਹਿਬ, ਇੱਕ ਨਾ ਸਵਾਲ ਹੈ, ਮਲੇਰਕੋਟਲਾ ਵਿਖੇ ਵੀ ਕੁਰਾਨ ਸ਼ਰੀਫ ਦੀ ਜਦੋਂ ਬੇਅਦਬੀ ਹੁੰਦੀ, ਨਰੇਸ਼ ਯਾਦਵ ਦਾ ਜਿਹੜਾ ਨਾਮ ਸਾਹਮਣੇ ਆਉਂਦਾ ਹੈ, ਤੇ ਅੱਜ ਇੱਕ ਤਸਵੀਰ ਨਿਕਲਦੀ ਪਈ ਹੈ, ਐਡਵੋਕੇਟ ਹਰਪਾਲ ਸਿੰਘ ਚੀਮਾ ਦਾਅਵਾ ਕਰਦੇ ਪਏ ਨੇ ਕਿ ਉੱਥੇ ਜਾਂ ਜੋ ਤਸਵੀਰ ਹੈ ਕਿ ਉਹ ਵਿਖਾ ਲੈਂਦੇ ਪਏ ਨੇ।
ਮੈਂ ਕਿਹਾ ਕਿਹੜਾ ਹਰਪਾਲ ਚੀਮਾ? ਹਰਪਾਲ ਚੀਮਾ ਕਿਹੜਾ ਕਲਰਕ ਆ ਇੱਕ, ਉਹ ਖਜ਼ਾਨਾ ਮੰਤਰੀ ਆ ਉਹ, ਉਹਦੀ ਇੱਕ ਕਲਰਕ ਜਿੰਨੀ ਔਕਾਤ ਨਹੀਂ ਹੈਗੀ ਹਰਪਾਲ ਚੀਮੇ ਦੀ, ਇੱਥੇ ਮੁੱਖ ਮੰਤਰੀ ਦੀ ਔਕਾਤ ਨਹੀਂ ਹੈਗੀ ਇੱਕ ਕਲਰਕ ਤੋਂ ਵੱਧ। ਮੁੱਖ ਮੰਤਰੀ ਦੇ ਪੱਲੇ ਕੀ ਆ? ਮੁੱਖ ਮੰਤਰੀ ਦੇ ਪੱਲੇ ਕੀ ਆ? ਕਹਿੰਦਾ ਹਰਾ ਪੈਨ ਚੱਲੂਗਾ ਪੰਜਾਬ ਦੇ ਨੌਜਵਾਨਾਂ ਦੇ ਹੱਕ ਦੇ ਵਿੱਚ। ਹਰਾ ਪੈਨ ਤੋੜ ਕੇ ਅਗਲੇ ਨੇ ਧਾਰ ਨਹੀਂ ਮਾਰੀ ਤੇਰੇ ਹਰੇ ਪੈਨ ਦੀ, ਉਹ ਭਗਾ ਕੇ ਮਾਰਿਆ ਅਗਲੇ ਡਸਟਬਿਨ ਦੇ ਵਿੱਚ। ਅਗਲੇ ਕਹਿੰਦੇ ਅਸੀਂ ਪ੍ਰਿੰਸੀਪਲ ਸੈਕਟਰੀ ਤੋਂ ਸਿੱਧੇ ਸਾਈਨ ਕਰਾ ਲਾਂਗੇ।
ਇੱਥੇ ਮੁੱਖ ਮੰਤਰੀ ਦੀ ਔਕਾਤ ਕਲਰਕ ਤੋਂ ਵੱਡੀ ਨਹੀਂ। ਇੱਥੇ ਹਰਪਾਲ ਚੀਮਾ, ਮੈਂ ਸਮਝਦਾ ਇੱਕ ਪੀਅਨ ਦੀ ਵੀ ਔਕਾਤ ਹੁੰਦੀ ਹੈ ਇੱਕ। ਤੁਹਾਡੀ ਇਹ ਬਣੇ ਫਿਰਦੇ ਨੇ ਖਜ਼ਾਨਾ ਮੰਤਰੀ, ਮੰਤਰੀ ਕਿਹੜੇ ਮੰਤਰੀ ਸੰਤਰੀ, ਐਮਐਲਏ, ਐਮਐਲਏਆਂ ਦੀ ਔਕਾਤ ਪਿੰਡ ਦੇ ਚੌਕੀਦਾਰ ਦੀ ਵੀ ਇੱਜ਼ਤ ਹੁੰਦੀ ਆ। ਇਹਨਾਂ ਦੇ ਐਮਐਲਏਆਂ ਦੀ ਚੌਕੀਦਾਰ ਜਿੰਨੀ ਵੀ ਇੱਜ਼ਤ ਨਹੀਂ, ਪਿੰਡ ਦੀ ਚੌਕੀਦਾਰ ਵੀ ਲੱਗਣਾ, ਆਓ ਜੀ ਚੌਕੀਦਾਰ ਸਾਹਿਬ। ਇਹਨਾਂ ਦੇ ਐਮਐਲਏ ਭ੍ਰਿਸ਼ਟਾਚਾਰ ਨਾਲ ਭਰੇ ਪਏ ਨੇ। ਕਿਹੜੀਆਂ ਕਿਹੜੀਆਂ ਕਾਲੀ ਨੀਲੀਆਂ ਪੀਲੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਵੀਡੀਓ ਤੀਏ ਦਿਨ ਆ ਜਾਂਦੀਆਂ ਨੇ। ਗੁਰੂ ਦੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਫੜਿਆ ਕੌਣ ਗਿਆ, ਦੋਸ਼ੀ ਕੌਣ ਪਾਇਆ ਗਿਆ? ਆ ਨਰੇਸ਼ ਯਾਦਵ, ਇਹਨਾਂ ਦਾ ਦਿੱਲੀ ਵਾਲਾ ਐਮਐਲਏ। ਮੇਰੀ ਮੀਡੀਆ ਨੂੰ ਬੇਨਤੀ ਆ, ਦਿਖਾ ਦਿਓ ਲੋਕਾਂ ਨੂੰ ਸੀਸਾ, ਉਹ ਨਰੇਸ਼ ਯਾਦਵ ਨੂੰ।